ਕਰੀਏ ਸਟਾਰਟ ਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਅਸੀਂ ਇੱਥੇ Cine Lovers International Film Festival season two ਦੇ ਸੰਬੰਧ ਦੇ ਵਿੱਚ, ਜੋ ਛੱਬੀ ਅਕਤੂਬਰ ਦਿਨ ਐਤਵਾਰ ਨੂੰ ਇੱਥੇ ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਇਹ ਸਾਡਾ ਦੂਸਰਾ ਫੰਕਸ਼ਨ ਹੈ ਜੀ। ਇਸ ਫੰਕਸ਼ਨ ਦੇ, ਇਸ ਪ੍ਰੋਗਰਾਮ ਦੇ, ਇਸ ਫੈਸਟੀਵਲ ਦੇ ਥਰੂ ਸਾਡੀ ਇੱਕ ਕੋਸ਼ਿਸ਼ ਹੈ ਕਿ ਬਠਿੰਡਾ ਦੇ ਹਲਕੇ ਦੇ ਵਿੱਚੋਂ ਜੋ ਵੀ ਕਲਾਕਾਰ, ਜੋ ਵੀ ਫਿਲਮ ਮੇਕਰ ਸ਼ਾਰਟ ਫਿਲਮਾਂ ਬਣਾਉਂਦੇ ਨੇ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਕਰਦੇ ਨੇ, ਅਸੀਂ ਮੁੰਬਈ ਤੋਂ ਜਾਂ ਚੰਡੀਗੜ੍ਹ ਤੋਂ ਸੀਨੀਅਰ ਫਿਲਮ ਕਲਾਕਾਰਾਂ ਨੂੰ ਬੁਲਾ ਕੇ ਇਹਨਾਂ ਨਵੇਂ ਕਲਾਕਾਰਾਂ ਨੂੰ, ਲਘੂ ਫਿਲਮਾਂ ਬਣਾਉਣ ਵਾਲਿਆਂ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਹੌਲੀ ਹੌਲੀ ਇਸ ਫੀਲਡ ਦੇ ਵਿੱਚ, ਜੋ ਕਿ ਬਹੁਤ ਵੱਡਾ ਫੀਲਡ ਹੈ, ਉਸ ਫੀਲਡ ਦੇ ਵਿੱਚ ਕਾਮਯਾਬੀ ਨਾਲ ਅੱਗੇ ਵਧ ਸਕਣ ਅਤੇ ਸਾਡੇ ਬਠਿੰਡਾ ਦਾ ਨਾਮ ਹਰ ਪਾਸਿਓਂ ਰੋਸ਼ਨ ਕਰ ਸਕਣ। ਬਠਿੰਡਾ ਨੇ ਪਹਿਲਾਂ ਹੀ ਬੜੇ ਸੀਨੀਅਰ ਕਲਾਕਾਰ, ਜਿਸ ਤਰ੍ਹਾਂ ਬੂਟਾ ਸਿੰਘ ਜੀ ਸ਼ਾਦ ਸਾਹਿਬ ਹੋਏ ਨੇ, ਮਿਹਰ ਮਿੱਤਲ ਜੀ ਹੋਏ ਨੇ, ਅ, ਕੈਮਰਾਮੈਨ ਗੁਰਮੀਤ ਸਿੰਘ ਜੀ ਨੇ, ਹੋਰ ਬਹੁਤ ਸਾਰੇ ਕਲਾਕਾਰ, ਸਾਡੇ ਬਲਵੰਤ ਗਾਰਗੀ ਜੀ, ਸਾਡੇ ਭਰਾ ਇੱਥੇ ਹੋਏ ਨੇ ਟੋਨੀ ਬਾਤਿਸ਼ ਜੀ। ਇਹਨਾਂ ਬੰਦਿਆਂ ਇਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਸ਼ਹਿਰ ਦਾ, ਸਾਡੇ ਇਲਾਕੇ ਦਾ, ਮਾਲਵੇ ਦਾ ਬਾਲੀਵੁੱਡ 'ਚ, ਬਾਲੀਵੁੱਡ ਇੰਡੀਆ ਲੈਵਲ ਤੇ ਤੇ ਅਬਰੋਡ ਫੇਮਸ ਕਰਨ, ਇਹ ਇੱਕ ਸਾਡੀ ਕੋਸ਼ਿਸ਼ ਹੈ ਜੀ। ਵਾਸਤੇ ਅਸੀਂ ਇਹ ਨਹੀਂ ਕਿ ਕਿਤੋਂ ਕੋਈ ਪੈਸਾ ਬਾਹਰ ਤੋਂ ਮੈਨੇਜ ਕਰਦੇ ਹਾਂ। ਸਾਡਾ ਦੋਸਤਾਂ ਦਾ ਗਰੁੱਪ ਹੈ। ਅਸੀਂ ਆਪਣੇ ਕੋਲੋਂ ਹੀ ਮਿਹਨਤ ਕਰਕੇ, ਜਿਸ ਤਰ੍ਹਾਂ ਵੀ ਇਹ ਹੁੰਦਾ ਹੈ, ਇਕੱਠੇ ਕਰਕੇ ਪੈਸੇ, ਲੋਕਾਂ ਵਾਸਤੇ ਫ੍ਰੀ ਐਂਟਰੀ ਰੱਖ ਕੇ ਲੋਕਾਂ ਨੂੰ ਐਂਟਰਟੇਨ ਕਰਦੇ ਹਾਂ ਔਰ ਲੋਕਾਂ ਨੂੰ ਇਨਵਾਈਟ ਕਰਦੇ ਹਾਂ ਕਿ ਜੋ ਵੀ ਕੋਈ ਕਲਾਕਾਰ, ਕੋਈ ਅੱਛਾ ਸਿੰਗਰ ਹੈ, ਕੋਈ ਅੱਛਾ ਹੋਰ ਤਰ੍ਹਾਂ ਦਾ ਆਰਟਿਸਟ ਹੈ, ਕੋਈ ਮਿਮਿਕਰੀ ਅੱਛੀ ਕਰਦਾ ਹੈ, ਆ ਕੇ ਸਾਡੇ ਕੋਲ ਸਟੇਜ ਤੇ ਪਰਫਾਰਮ ਕਰੋ ਤਾਂ ਕਿ ਉਸ ਨੂੰ ਅੱਗੇ ਸਾਡੇ ਨਾਲ ਫੇਮਸ ਫਿਲਮ ਡਾਇਰੈਕਟਰ ਬੈਠੇ ਹੋਏ ਨੇ ਦੇਵੀ ਸ਼ਰਮਾ ਜੀ, ਇਸ ਤਰ੍ਹਾਂ ਦੇ ਬੰਦੇ ਉਹਨਾਂ ਬੰਦਿਆਂ ਨੂੰ ਅੱਗੇ ਪ੍ਰਮੋਟ ਕਰ ਸਕਣ। ਤਾਂ ਇਹ ਸਾਡੀ ਇੱਕ ਕੋਸ਼ਿਸ਼ ਹੈ ਜੀ।
ਕਿੰਨੀ ਤਰੀਕ ਨੂੰ ਸ਼ੁਰੂ ਹੋ ਰਿਹਾ ਤੇ ਕੀ ਟਾਈਮਿੰਗ ਕੀ ਹੈ ਜੀ?
ਜੀ?
ਕਿੰਨੀ ਤਰੀਕ ਤੋਂ ਸ਼ੁਰੂ ਹੋ ਰਿਹਾ ਹੈ ਪ੍ਰੋਗਰਾਮ ਤੁਹਾਡਾ ਤੇ ਟਾਈਮਿੰਗ ਕੀ ਹੈ?
ਇਹ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ, ਛੱਬੀ ਅਕਤੂਬਰ ਦਾ ਜੀ, ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਤੇ ਸ਼ਾਮ ਦੇ ਸੱਤ ਵਜੇ ਤੱਕ ਪ੍ਰੋਗਰਾਮ ਹੈ ਜੀ। ਵਨ ਡੇ ਪ੍ਰੋਗਰਾਮ ਹੈ ਸਾਰਾ ਇਹ।
ਸਰ, ਮੈਸੇਜ ਕੀ ਹੈ ਇਸ ਫਿਲਮ ਦਾ ਜੀ?
ਮੈਸੇਜ ਇਹੀ ਹੈ ਕਿ ਜੋ ਲਘੂ ਫਿਲਮਾਂ ਬਹੁਤ ਸਾਰੇ ਲੋਕ ਬਣਾਉਂਦੇ ਨੇ ਜਾਂ ਆਰਟਿਸਟ ਪਿਸ ਰਹੇ ਨੇ, ਕੋਈ ਉਹਨੂੰ ਪ੍ਰੋਪਰ ਸੇਧ ਨਹੀਂ ਮਿਲਦੀ। ਅਸੀਂ ਇੱਕੋ ਹੀ ਇਸ ਚੀਜ਼ ਵਾਸਤੇ ਕਿ ਬੰਬਈ ਤੋਂ ਤੇ ਚੰਡੀਗੜ੍ਹ ਤੋਂ ਬਹੁਤ ਫਿਲਮਾਂ ਦੇ ਬਹੁਤ ਸੀਨੀਅਰ ਕਲਾਕਾਰਾਂ ਨੂੰ ਬੁਲਾ ਕੇ ਉਹਨਾਂ ਨਵੇਂ ਬੱਚਿਆਂ ਨੂੰ ਪ੍ਰੋਤਸਾਹਨ ਕਰਨਾ, ਉਹਨਾਂ ਦਾ ਹੌਸਲਾ ਵਧਾਉਣਾ ਤੇ ਉਹਨਾਂ ਨੂੰ ਜੇ ਉਹ ਚਾਹੁੰਦੇ ਹੈ ਤਾਂ ਸੀਨੀਅਰ ਕਲਾਕਾਰਾਂ ਤੋਂ ਇੱਕ ਸੇਧ ਦੇਣਾ ਕਿ ਜੇ ਤੁਸੀਂ ਟਾਈਮ ਵੇਸਟ ਕਰਦੇ ਹੋ ਤਾਂ ਕੋਈ ਕੁਆਲਿਟੀ ਪੈਦਾ ਕਰੋ ਜਿਸ ਦੀ ਅੱਗੇ ਵੈਲਿਊ ਹੋਵੇ। ਦੇਖੋ, ਰੀਲਾਂ ਫਿਲਮਾਂ ਹਰ ਇੱਕ ਬੰਦਾ ਬਣਾ ਬਣਾ ਪਾਈ ਜਾਂਦਾ ਹੈ ਵਿਊ ਲੈਣ ਦੇ ਚੱਕਰ 'ਚ, ਹੋਰ ਚੱਕਰ 'ਚ, ਉਹ ਇੱਕ ਟਾਈਮ ਵੇਸਟੇਜ ਹੈ। ਜੋ ਵੀ ਦੇਣਾ ਹੈ, ਟਾਈਮ ਤੁਸੀਂ ਲਾਉਣਾ ਹੀ ਲਾਉਣਾ ਹੈ, ਵਕਤ ਲਾਉਣਾ ਹੀ ਲਾਉਣਾ, ਤਾਂ ਉਸ ਦੀ ਇੱਕ ਕੁਆਲਿਟੀ ਪ੍ਰੋਡਕਟ ਹੋਣਾ ਚਾਹੀਦਾ ਹੈ। ਜੋ ਵੀ ਹੈ ਤੁਹਾਡਾ, ਜੋ ਵੀ ਪ੍ਰੋਡਕਟ ਬਣਾਓ, ਉਹਦੀ ਅੱਗੇ ਰਿਕੋਗਨੀਸ਼ਨ ਹੋਵੇ। ਤਾਂ ਇਹੀ ਸਾਡਾ ਇੱਕ ਮੈਸੇਜ ਦੇਣਾ ਹੈ। ਨੰਬਰ ਦੋ, ਸਾਡਾ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਸਾਡੀ ਕੋਸ਼ਿਸ਼ ਹੈ ਕਿ ਸਾਡੇ ਸ਼ਹਿਰ ਦਾ ਨਾਮ, ਐਕਚੁਅਲੀ ਮੇਰੀ ਦਸ ਸਾਲ ਪੋਸਟਿੰਗ ਬੰਬਈ ਰਹੀ ਹੈ, ਤਾਂ ਮੈਂ ਉੱਥੇ ਬਹੁਤ ਸਾਰੇ ਫਿਲਮੀ ਲੋਕਾਂ ਨੂੰ ਮਿਲਦਾ ਸੀ। ਅੰਮ੍ਰਿਤਸਰ ਦੇ ਗਰੁੱਪ ਸੀ ਉੱਥੇ, ਜਲੰਧਰ ਦੇ, ਲੁਧਿਆਣਾ ਦੇ, ਉੱਪਰਲੇ ਏਰੀਏ ਦੇ। ਤਾਂ ਅਸੀਂ ਬਠਿੰਡੇ ਵਾਲੇ ਤਿੰਨ ਚਾਰ ਬੰਦੇ ਰਹਿ ਜਾਂਦੇ ਸੀ, ਮਿਹਰ ਮਿੱਤਲ ਜੀ ਰਹਿ ਜਾਂਦੇ ਸੀ, ਬੂਟਾ ਸਿੰਘ ਸ਼ਾਹ ਜੀ, ਮੈਂ ਹੁੰਦਾ ਸੀ, ਪੰਜ ਚਾਰ ਬੰਦੇ ਹੋਰ ਹੁੰਦੇ ਸੀ। ਤਾਂ ਸਾਡੇ ਮੇਰੇ ਮਨ 'ਚ ਇੱਕ ਇੱਛਾ ਹੁੰਦੀ ਸੀ ਵੀ ਜਦ ਵੀ ਬਠਿੰਡੇ ਚਲੇ ਗਏ, ਇੱਕ ਇਸ ਲਾਈਨ ਦੇ ਵਿੱਚ ਅਸੀਂ ਕਾਫੀ ਪਿੱਛੇ ਹਾਂ, ਤਾਂ ਅਸੀਂ ਇਸ ਪਾਸੇ ਵੀ ਟਰਾਈ ਕਰਨੀ ਹੈ ਕਿ ਸਾਡੇ ਇਲਾਕੇ ਦੀ ਕਲਾ ਨੂੰ ਅਸੀਂ ਅੱਗੇ ਲਿਆ ਸਕੀਏ। ਕਲਾਕਾਰ ਹਰ ਥਾਂ 'ਤੇ ਹੁੰਦੇ ਨੇ, ਹਰ ਉਹਨਾਂ ਨੂੰ ਸਿਰਫ ਜਾਂ ਤਾਂ ਸਮਾਂ ਨਹੀਂ ਮਿਲਦਾ ਜਾਂ ਉਹ ਟਾਈਮ ਕੱਢ ਨਹੀਂ ਪਾਉਂਦੇ, ਐਕਸਪੋਜ਼ਰ ਨਹੀਂ ਮਿਲਦਾ, ਜਾਂ ਉਹਨਾਂ ਨੂੰ ਸੰਗਦੇ ਰਹਿੰਦੇ ਨੇ ਕੋਈ ਗੱਲ ਕਰਨ ਤੋਂ। ਉਹਨਾਂ ਦੀ ਝਿਜਕ ਦੂਰ ਹੋਵੇ, ਉਹਨਾਂ ਲਈ ਸਾਧਨ ਪੈਦਾ ਹੋਣ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਕੁਛ ਉਸਾਰੂ ਕਰ ਸਕਣ, ਜਿਸ ਨਾਲ ਉਹਨਾਂ ਦੇ ਪਰਿਵਾਰਾਂ ਦਾ, ਸਾਡੇ ਸ਼ਹਿਰ ਦਾ, ਸਾਡੇ ਮਾਲਵੇ ਦਾ ਨਾਮ ਉੱਚਾ ਹੋਵੇ।
ਇੱਕ ਇੰਟਰਨੈਸ਼ਨਲ
ਇਹੀ ਸਾਡਾ ਮੈਸੇਜ ਹੈ।
ਤੁਹਾਨੂੰ ਲੱਗਦਾ ਨਹੀਂ
ਇੰਟਰਨੈਸ਼ਨਲ ਵਾਲੀ ਉਹ ਇੰਟਰਨੈਸ਼ਨਲ ਸਾਡਾ ਉੱਚੇ ਐਮ ਬੀ
ਭਾਜੀ, ਮੇਰਾ ਇੱਕ ਸਵਾਲ ਹੈ, ਤੁਹਾਨੂੰ ਕਿਤੇ ਨਾ ਕਿਤੇ ਮਹਿਸੂਸ ਹੋਈ ਗੱਲ, ਜਿਹੜੇ ਛੋਟੇ ਕਲਾਕਾਰ ਹੈ, ਨਵੇਂ ਉੱਭਰ ਰਹੇ, ਕੀ ਉਹਨਾਂ ਨਾਲ ਭੇਦਭਾਵ ਨਹੀਂ ਹੋ ਰਿਹਾ ਵੱਡੇ ਕਲਾਕਾਰਾਂ ਵੱਲੋਂ?
ਹਾਂਜੀ, ਹਾਂ ਜੀ,
ਨਹੀਂ ਵੈਸੇ ਹਾਂ, ਇਹਦਾ ਮੈਂ ਤੁਹਾਨੂੰ ਟੈਕਨੀਕਲ ਭੇਦਭਾਵ ਤਾਂ ਭਾਜੀ ਕੋਈ ਨਹੀਂ ਹੁੰਦਾ।
ਦੇਖੋ ਜੀ, ਹਾਂ, ਇਹ ਦੇਵੀ ਜੀ ਕਲੀਅਰ ਕਰੋ ਤੁਸੀਂ।
ਅੱਛਾ ਐਕਟਰ ਹੁੰਦਾ ਨਾ ਅਗਲਾ ਹਰ ਇੱਕ ਕੋਈ ਲੈ ਲੈਂਦਾ। ਕਈ ਵਾਰੀ ਐਕਟਰ ਅੱਛਾ ਹੁੰਦਾ, ਆਦਮੀ ਦਾ ਨੇਚਰ ਨਹੀਂ ਅੱਛਾ ਹੁੰਦਾ, ਕਿਉਂਕਿ ਅਸੀਂ ਬਹੁਤ ਚੀਜ਼ਾਂ ਮੈਂ ਇਹ ਚੀਜ਼ਾਂ ਹੰਢਾਈਆਂ ਹੋਈਆਂ। ਮੈਨੂੰ ਵੀ ਪਹਿਲਾਂ ਲੱਗਦਾ ਸੀਗਾ ਵੀ ਯਾਰ ਇਹ ਕਲਾਕਾਰ ਨਵਾਂ, ਇਹਨੇ ਤੋਂ ਇੰਨੀ ਚਿਰ ਸਟਰਗਲ ਕਰ ਰਿਹਾ ਜਾਂ ਇਹਨੂੰ ਕਿਉਂ ਨਹੀਂ ਚਾਂਸ ਮਿਲਦਾ। ਚਾਂਸ ਮਿਲ ਜਾਂਦਾ ਭਾਜੀ, ਪਰ ਫਿਰ ਉਹ ਸੈੱਟ 'ਤੇ ਨਾ ਇਹ ਆਰਟਿਸਟਾਂ ਨੂੰ ਜਾਂ ਕੋ ਆਰਟਿਸਟ ਕਿਸੇ ਨਾ ਕਿਸੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਰਾਬ ਕਰਨਾ ਸ਼ੁਰੂ ਕਰ ਦਿੰਦਾ। ਫਿਰ ਜਿਹੜੇ ਫਿਲਮ ਮੇਕਰ ਇੱਕ ਵਾਰੀ ਬੁਲਾਉਂਦੇ, ਦੂਜੀ ਵਾਰੀ ਨਹੀਂ ਬੁਲਾਉਂਦੇ। ਫਿਲਮ ਮੇਕਰਾਂ ਨੂੰ ਤਾਂ ਭਾਜੀ ਚਾਹੀਦੇ ਅੱਛੇ ਆਰਟਿਸਟ। ਤੁਸੀਂ ਦੇਖੋ ਐਗਜ਼ਾਮਪਲਾਂ ਕਿੰਨੀਆਂ, ਜੇ ਉਹਨਾਂ 'ਚ ਕੋਈ ਗੁਣ ਤਾਂ ਚਲੋ ਕਲਾ ਦਾ ਗੁਣ ਤਾਂ ਹੋਣਾ ਇੱਕ ਵਧੀਆ, ਇੱਕ ਐਜ ਏ ਮੈਨ, ਐਜ ਏ ਇਨਸਾਨ ਤੇ ਉਹ ਹੋਣਾ ਜ਼ਰੂਰੀ ਆ। ਉਹ ਨਹੀਂ ਤੁਹਾਡੇ 'ਚ ਤਾਂ ਫਿਰ ਬੰਦਾ ਇੱਕ ਵਾਰੀ ਬੁਲਾਊਗਾ, ਦੂਜੀ ਵਾਰੀ ਅਗਲਾ ਕਹਿੰਦਾ ਯਾਰ ਵੀ ਛੱਡੋ ਯਾਰ, ਵੀ ਬੰਦਾ ਡਿਸਟਰਬ ਕਰਦਾ। ਇਹ ਸਾਡੇ ਨਾਲ ਬਹੁਤ ਵਾਰੀ ਹੋਈ ਹੈ ਭਾਜੀ। ਪਹਿਲਾਂ ਮੈਂ ਸੋਚਦਾ ਹੁੰਦਾ ਸੀ ਯਾਰ ਵੀ ਆਹ ਇੰਨਾ ਸੋ- ਵਧੀਆ ਆਰਟਿਸਟ ਹੈ, ਇਹਨੂੰ ਇੰਨੇ ਸਾਲ ਹੋ ਗਏ, ਕਾਮਯਾਬ ਕਿਉਂ ਨਹੀਂ ਹੋਇਆ?
ਉਹਦੇ ਪਿੱਛੇ ਰੀਜ਼ਨ ਕੀ ਹੈ? ਮੈਂ ਖੁਦ ਆਪਦੇ ਫਿਲਮਾਂ 'ਚ ਕਈਆਂ 'ਚ ਬੁਲਾਇਆ।
ਇਸ ਚੀਜ਼ ਨੂੰ ਤੁਸੀਂ ਮੰਨਦੇ ਤਾਂ ਹੈ ਨਾ ਵੀ ਕਿਤੇ ਨਾ ਕਿਤੇ ਇਹ ਚੀਜ਼ ਹਾਵੀ ਹੈਗੀ ਹੈ, ਚਾਹੇ ਛੋਟੇ ਪੱਧਰ ਤੇ ਚਾਹੇ ਵੱਡੇ ਪੱਧਰ ਤੇ?
ਨਹੀਂ ਭਾਜੀ, ਨਹੀਂ, ਵੱਡੇ ਪੱਧਰ ਤੇ ਛੋਟੇ ਪੱਧਰ ਤੁਸੀਂ ਮੈਂ ਦੇਖੋ, ਮੈਂ ਤੁਹਾਨੂੰ ਕਈ ਫਿਲਮਾਂ ਦੀ ਐਗਜ਼ਾਮਪਲ ਦਿੰਦਾ, ਆਪਾਂ ਕਈ ਚਿਹਰੇ ਦੇਖੇ ਵੀ ਨਹੀਂ ਹੁੰਦੇ, ਉਹ ਚਿਹਰੇ ਨੂੰ ਆਪਾਂ ਵੱਡੇ ਐਕਟਰ ਨਾਲ ਕੰਮ ਕਰਦੇ ਦੇਖਦੇ ਹਾਂ ਵੀ ਉਹ 'ਚ ਟੈਲੈਂਟ ਹੁੰਦਾ, ਲੈ ਲੈਂਦੇ ਆ, ਪਰ ਵੀ ਜੇ ਤਾਂ ਉਹ ਰੈਗੂਲਰ ਰਹਿੰਦਾ ਤਾਂ ਨੇਚਰ ਸਹੀ ਹੈ। ਜੇ ਨੇਚਰ ਨਹੀਂ ਸਹੀ ਭਾਜੀ, ਦੂਜੀ ਵਾਰੀ ਅਗਲਾ ਕਹਿੰਦਾ ਯਾਰ ਵੀ ਇਹਨੂੰ ਨਮਸਤੇ ਕਰੋ, ਦੂਜੀ ਵਾਰੀ ਬੁਲਾਓ ਨਾ, ਆਹ ਚੀਜ਼ ਹੋ ਜਾਂਦੀ। ਵੀ ਕਲਾਕਾਰ ਤਾਂ ਨਾ ਛੋਟਾ ਜਾਂ ਵੱਡਾ ਨਹੀਂ, ਕਲਾਕਾਰ ਤਾਂ ਵੱਡਾ ਹੀ ਹੁੰਦਾ, ਬਸ ਉਹਨੂੰ ਇੱਕ ਚਾਂਸ ਚਾਹੀਦਾ ਹੁੰਦਾ। ਬ੍ਰੇਕ ਅੱਛਾ ਮਿਲ ਗਿਆ, ਪਬਲਿਕ ਨੇ ਪਸੰਦ ਕਰ ਲਿਆ, ਉਹ ਕਿਤੇ ਦੀ ਕਿਤੇ ਪਹੁੰਚ ਜਾਂਦਾ ਜੀ। ਬ੍ਰੇਕ ਸਭ ਨੂੰ ਮਿਲਦਾ, ਇਹ ਨਹੀਂ ਵੀ ਬ੍ਰੇਕ ਨਹੀਂ ਮਿਲਦਾ, ਪਰ ਵੀ ਆਪਾਂ ਐਜ ਇਨਸਾਨ ਹੋਣਾ ਸਭ ਤੋਂ ਪਹਿਲਾਂ ਮੇਰੇ ਅੰਦਾਜ਼ੇ ਨਾਲ ਵਧੀਆ ਹੋਵੇ ਤਾਂ ਉਹਨੂੰ ਚਾਂਸ। ਕੋਈ ਨਹੀਂ, ਦੁਨੀਆ ਦੀ ਕੋਈ ਚੀਜ਼ ਨਹੀਂ ਜਿਹੜੀ ਫਿਲਮ ਇੰਡਸਟਰੀ 'ਚ ਕਾਮਯਾਬ ਨਹੀਂ ਹੁੰਦੀ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਨਵਾਜ਼ੁਦੀਨ ਸਿੱਦੀਕੀ, ਉਹਨੂੰ ਛੋਟੇ ਛੋਟੇ ਕਰੈਕਟਰ ਮਿਲਦੇ ਸੀ ਭਾਜੀ। ਜਦੋਂ ਕਿਸੇ ਵੀ ਡਾਇਰੈਕਟਰ ਦੇ ਕਿਸੇ ਵੀ ਉੱਥੇ ਜਾਂਦਾ ਸੀ, ਉਹ ਸਾਰੇ ਉਹਨੂੰ ਕਹਿੰਦੇ ਯਾਰ ਤੂੰ ਆਪਦੇ ਫੈਮਿਲੀ ਨੂੰ ਪਾਲ, ਤੂੰ ਕਿਉਂ ਇਸ ਲਾਈਨ 'ਚ ਪਿਆ, ਨਾ ਤੇਰੀ ਲੁੱਕ ਨਾ ਪਰਸਨੈਲਿਟੀ ਐਕਟਰ ਲੱਗਦੇ ਨਹੀਂ। ਪਰ ਉਹ 'ਚ ਕਲਾਕਾਰ ਸੀ, ਉਹਨੇ ਆਪਦੀ ਕਲਾ ਦਾ ਨਮੂਨਾ ਦਿਖਾਇਆ ਤੇ ਦੇਖੋ ਵਰਲਡ 'ਚ ਨਾਮ ਹੁੰਦਾ ਜੀ। ਚਾਂਸ ਮਿਲਦਾ, ਪਰ ਵੀ ਕਈ ਵਾਰੀ ਆਪਾਂ ਨਾ ਉਹਨੂੰ ਪ੍ਰੋਪਰ ਤਰੀਕੇ ਨਾਲ ਚੱਲ ਨਹੀਂ ਸਕਦੇ ਚਾਂਸ ਤੇ।
ਭਾਜੀ, ਤੁਸੀਂ ਕਹਿ ਰਹੇ ਹੋ ਕਿ
ਇਸ ਸਮਾਗਮ ਦੇ ਵਿੱਚ ਕੌਣ ਕੌਣ ਆ ਰਹੇ ਨੇ? ਕੋਈ ਤੁਹਾਡੇ ਵੱਲੋਂ ਕੋਈ ਕਲਾਕਾਰਾਂ ਨੂੰ ਸਾਈਡ ਕੀਤਾ ਹੋਊਗਾ ਵੀ ਇਹ ਕਲਾਕਾਰ ਇੱਥੇ ਪਹੁੰਚਣਗੇ?
ਹਾਂਜੀ, ਇਹਦੇ ਵਿੱਚ ਸਰ ਜੀ ਸਾਡੇ ਕੋਲੇ ਆਪਣਾ, ਅਸੀਂ ਇਹਦਾ ਨਾਮ ਰੱਖਿਆ ਇੰਟਰਨੈਸ਼ਨਲ ਫਿਲਮ ਫੈਸਟੀਵਲ। ਸਾਡੇ ਕੋਲ ਬਾਹਰੋਂ ਲੋਕ ਵੀ ਆਏ ਹੋਏ ਨੇ, ਜਿਵੇਂ ਇਹ ਮੈਡਮ ਆਏ ਹੋਏ ਨੇ, ਇੱਕ ਇਹ ਆਏ ਆ ਜਾਂਬੀਆ ਤੋਂ, ਸਾਊਥ ਅਫਰੀਕਾ ਦੀ ਕੁਝ ਫਿਲਮਾਂ ਸਾਡੇ ਕੋਲ ਉੱਧਰੋਂ ਵੀ ਆਈਆਂ। ਅਸੀਂ ਸੋਚਦੇ ਵੀ ਫਿਲਮੀ ਪਰਿਵਾਰ ਇੱਕ ਨਾ ਫੈਮਿਲੀ ਹੁੰਦੀ ਆ, ਚਾਹੇ ਲੈਂਗੁਏਜ ਕੋਈ ਵੀ ਹੋਵੇ, ਚਾਹੇ ਹਿੰਦੀ, ਪੰਜਾਬੀ, ਭੋਜਪੁਰੀ ਜਾਂ ਇੰਗਲਿਸ਼ ਜਾਂ ਜਾਪਾਨੀ ਜਾਂ ਉਹ ਸਾਰਾ ਆਪਣਾ ਫੈਮਿਲੀ ਹੈ, ਪਰਿਵਾਰ ਆ ਫਿਲਮਾਂ ਦਾ। ਅਸੀਂ ਉੱਧਰੋਂ ਵੀ ਕੁਝ ਫਿਲਮਾਂ ਆਈਆਂ, ਮੈਡਮ ਉਦੋਂ ਦੇਖ ਲਿਆ, ਇਹ ਰਾਈਟਰ ਨੇ ਵੀ। ਤੇ ਸਾਡੇ ਕੋਲੇ ਬੰਬੇ ਤੋਂ ਆ ਰਹੇ ਨੇ ਆਪਣਾ ਹਰਜੀਤ ਵਾਲੀਆ ਜੀ, ਸੁਸ਼ਮਾ ਪ੍ਰਸ਼ਾਂਤ, ਇਹ ਡੈਵੀ ਸਿੰਘ ਤੇ ਪਲ ਹਾਂ ਅਸ਼ੋਕ ਕਾਲੜਾ ਜੀ, ਸਤਵੰਤ ਕੌਰ ਮੈਡਮ, ਇਹ ਰੂਪ ਸੰਧੂ ਮੈਡਮ ਤੇ ਆਪਣਾ ਨਗਿੰਦਰ ਗੱਕੜ, ਡੈਵੀ ਸਿੰਘ ਤੇ ਇੱਕ ਨਾ ਹੀਰਾ ਗਰੁੱਪ ਦੇ ਪਲਵਿੰਦਰ ਧਾਮੀ ਜੀ ਨੇ ਮਾਰ ਛਾਪਾ ਦਿਲ ਵਿੱਚ ਆ ਜਾਂ ਕੁੜੀ ਹਾਰ ਦੀ ਯੂਪੀ ਤੋਂ ਆਏ ਨੇ, ਬਹੁਤ ਫਿਲਮਾਂ ਵੀ ਕੀਤੀਆਂ, ਬਹੁਤ ਸਿੰਗਰ, ਹੋਰ ਇੱਦਾਂ ਦੇ ਬਹੁਤ ਸਾਰੇ ਆਰਟਿਸਟ ਇੱਥੇ ਮਤਲਬ ਪ੍ਰੋਗਰਾਮ 'ਚ ਆ ਰਹੇ, ਜਿਹੜੇ ਨਵੇਂ ਕਲਾਕਾਰਾਂ, ਜਿਹੜੀ ਵੀ ਫਿਲਮਾਂ ਜਿਨ੍ਹਾਂ ਦੀ ਵਧੀਆ ਗਈਆਂ, ਉਹਨਾਂ ਨੂੰ ਮਤਲਬ ਵੀ ਹੌਸਲਾ ਦੇਣਗੇ ਤੇ ਉਹਨਾਂ ਤੋਂ ਅਸੀਂ ਪ੍ਰਾਈਜ਼ ਵਗੈਰਾ ਲਵਾਂਗੇ।
ਅਸ਼ੋਕ ਕਲੜਾ।
ਕਿੰਨੇ ਕੁ ਅਜਿਹੇ ਕਲਾਕਾਰ ਨੇ ਜਿਨ੍ਹਾਂ ਨੇ ਤੁਹਾਡੇ ਤੱਕ ਅਪਰੋਚ ਕੀਤੀ ਹੈ ਇਸ ਫੈਸਟੀਵਲ ਦੇ?
ਫੈਸਟੀਵਲ ਵਿੱਚ ਸਰ ਸਾਡੇ ਕੋਲ ਅਪਰੋਚ ਦਾ ਮਾਧਿਅਮ ਤਾਂ ਇਹ ਵੀ ਉਹਨਾਂ ਦੀ ਪਿਕਚਰ ਆਈਆਂ ਸਾਡੇ ਕੋਲੇ, ਸਾਡੀ ਟੀਮ ਨੇ ਦੇਖੀ ਉਹਨਾਂ ਦੀ ਪਿਕਚਰਾਂ, ਉਹਨਾਂ ਵਿੱਚੋਂ ਜਿਹੜੀ ਫਿਲਮ ਸਾਨੂੰ ਲੱਗੀ ਹੈ ਵੀ ਇਹਦੇ ਵਿੱਚ ਐਕਟਰ ਦਾ ਕੰਮ ਵਧੀਆ ਜਾਂ ਇਹਦੇ ਵਿੱਚ ਡਾਇਰੈਕਟਰ ਦਾ ਕੰਮ ਵਧੀਆ ਜਾਂ ਇਹਦੇ ਵਿੱਚ ਸਟੋਰੀ ਰਾਈਟਰ ਦਾ ਕੰਮ ਵਧੀਆ, ਉਹ ਫਿਲਮਾਂ ਅਸੀਂ ਸਿਲੈਕਟ ਕਰਕੇ ਉਹਨਾਂ ਨੂੰ ਅਸੀਂ ਸਟੇਜ 'ਤੇ ਆਨਰ ਕਰਾਂਗੇ।
ਭਾਜੀ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਮਤਲਬ ਜਿਹੜੇ ਨਵੇਂ ਕਲਾਕਾਰ ਆਏ ਨੇ, ਉਹ ਕੰਮ ਹੋ ਰਿਹਾ, ਉਹਨੂੰ ਬੜਾਵਾ ਦੇਣ ਵਾਸਤੇ, ਉਹਨਾਂ ਲਈ ਵਰਕਸ਼ਾਪ ਦੀ ਵੀ ਲੋੜ ਹੈ ਜੀ।
ਹਾਂਜੀ, ਵੈਸੇ ਤਾਂ ਵੀ ਵਰਕਸ਼ਾਪ ਤਾਂ ਹਮੇਸ਼ਾ ਹੀ ਲੋੜ ਹੁੰਦੀ ਹੈ। ਜਿਹੜੀ ਵੱਡੀ ਫਿਲਮਾਂ ਬਣਦੀਆਂ ਨਾ ਜੀ, ਉਹ ਵੀ ਆ ਕੇ ਸਾਰੇ ਇੱਕ ਵਾਰੀ ਪਹਿਲਾਂ ਆਪਦੀ ਵਰਕਸ਼ਾਪ ਲਾਉਂਦੇ ਆ ਤਾਂ ਕਿ ਉਹ ਇਹਨਾਂ ਕੋਲ ਮਿਲ ਜਾਣ, ਉਹ ਸਾਰੇ ਇੱਕ ਨੈਚੁਰਲ ਤਰੀਕੇ ਨਾਲ ਐਕਟ ਕਰਨ, ਸਭ ਨੂੰ ਵਧੀਆ ਲੱਗਣ। ਵਰਕਸ਼ਾਪ ਤਾਂ ਇਹੋ ਜਿਹੀ ਚੀਜ਼ ਹੈ ਵੀ ਹਮੇਸ਼ਾ ਹੀ ਚਾਹੀਦੀ ਹੈ, ਹਰ ਕਿਸੇ ਮਰਜ਼ੀ ਫੀਲਡ 'ਚ ਲਾ ਲਓ ਜੀ। ਹੁਣ ਮੈਂ ਮੈਨੂੰ ਪੱਚੀ ਤੀਹ ਸਾਲ ਹੋ ਗਏ ਇਸ ਲਾਈਨ 'ਚ ਕੰਮ ਕਰਦੇ, ਮੈਨੂੰ ਹਾਲੇ ਵੀ ਲੱਗਦਾ ਯਾਰ ਵੀ ਮੈਨੂੰ ਕੋਈ ਸੀਨੀਅਰ ਬੰਦਾ ਮਿਲੇ ਜਿਸ ਕੋਲ ਮੈਂ ਜਾ ਕੇ ਸਿੱਖਾਂ, ਤੇ ਮੈਨੂੰ ਟਾਈਮ ਮਿਲਦਾ, ਮੈਂ ਉਹਨਾਂ ਦੀ ਸੰਗਤ ਕਰਦਾ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਇਹ ਲਾਈਨ ਵੀ ਜਿੰਨਾ ਆਪਾਂ ਕੰਮ ਕਰਾਂਗੇ ਵਧੀਆ, ਓਨਾ ਪਾਲਿਸ਼ ਹੋ ਕੇ ਉਨੀ ਕੁਆਲਿਟੀ ਵਧੀਆ ਦੇ ਸਕਦੇ ਹਾਂ।
ਦੂਜਾ ਇਹ ਹੈ ਜੀ ਕਿ ਸਾਡਾ ਸੰਸਥਾ ਨਾਮ ਹੈ ਸਿਨੇ ਲਵਰਸ ਇੰਟਰਨੈਸ਼ਨਲ ਫਿਲਮ ਫੈਸਟੀਵਲ। ਦੇਵੀ ਜੀ ਪਹਿਲਾਂ ਜ਼ਿਕਰ ਕਰ ਹੀ ਚੁੱਕੇ ਨੇ ਕਿ ਸਾਡੇ ਨਾਲ ਜ਼ਾਂਬੀਆ ਤੋਂ ਮੈਡਮ ਨਿਕ ਕਸੋਂਗੋ ਆਏ ਹੋਏ ਨੇ। ਸਾਡੇ ਨਾਲ ਯੂਕਰੋ ਯੂਕਰੇਨ ਤੋਂ ਫਿਲਮਾਂ ਭੇਜੀਆਂ ਨੇ, ਚਾਈਨਾ ਤੋਂ, ਬੰਬੇ ਤੋਂ, ਸਨੀ ਸਿੰਘ ਨੇ ਇੰਗਲੈਂਡ ਤੋਂ ਫਿਲਮਾਂ ਭੇਜੀਆਂ ਨੇ। ਵੱਖੋ ਵੱਖਰੇ ਪੂਰੇ ਵਰਲਡ ਦੇ ਵਿੱਚੋਂ ਅਸੀਂ ਇੰਟਰਨੈਸ਼ਨਲ ਲੈਵਲ ਤੇ ਹੀ ਬਠਿੰਡੇ ਦਾ ਨਾਮ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਡੇ ਕੋਲੇ ਪੂਰੇ ਮਤਲਬ ਵਰਲਡ ਤੋਂ ਹੀ ਪ੍ਰੋਜੈਕਟ ਆਏ ਹੋਏ ਨੇ। ਮੈਡਮ ਸੁਪਰ ਮਾਡਲ ਨੇ ਜ਼ਾਂਬੀਆ ਦੇ, ਸਾਊਥ ਅਫਰੀਕਾ ਦੇ, ਔਰ ਖੁਦ ਐਕਟਰ ਨੇ, ਪ੍ਰੋਡਿਊਸਰ ਨੇ, ਰਾਈਟਰ ਵੀ ਨੇ। ਕੋਈ ਮੈਡਮ ਨੂੰ ਸਵਾਲ ਕਰਨਾ ਚਾਹੋ ਤਾਂ ਕਰ ਸਕਦੇ ਹੋ।
ਤੁਸੀਂ ਮੈਡਮ ਨੂੰ ਕਿਹਾ ਬੋਲ ਦਿਓ ਆਪਣੇ ਬਾਰੇ।
Madam, you speak something regarding mike.
ਆ ਮਾਈਕ ਤੇ ਕਰਦੀ ਕਰਦੀ ਸਾਰੇ ਇਹਨਾਂ ਨੂੰ ਸਾਰੇ।
Sat Sri Akal, everyone. Sat Sri Akal. <laughs> Um, my name is Nick Kasongo. My name is Nick Misa Kasongo. I'm coming all the way from Africa, Zambia. I have come to attend Cine Lovers second edition. Um, that will be held on the twenty-sixth of October, twenty twenty-five. So I'm so excited to come and experience um, what will be happening. I'm so excited to meet uh, some Indian actors and everyone in the entertainment industry. I'm so honored to be here, and I just want to say thank you to Mister Dave Sharma and Mister Jagtar Singh for giving Africa an opportunity to also submit their content. I'm so grateful, and I love Punjabi people. They have been so good, lovely, waiting to meet more. <laughs> Thank you.
Madam
ਹਮ ਸਟਾਰਟ।
ਕਰੀਏ ਸਟਾਰਟ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਹ ਤੇ ਮੈਂ ਤੇ ਅਹ ਮੇਰੇ ਵੱਲੋਂ ਹੀ ਸਭ ਨੂੰ ਸੁਨੇਹਾ ਹੈਗਾ ਵੀ ਇਹ ਸਿਨੇ ਲਵਰਸ ਦਾ ਸੈਕੰਡ ਸੀਜ਼ਨ ਹੋਣ ਜਾ ਰਿਹਾ ਹੈਗਾ। ਸੋ ਅਹ ਬੇਨਤੀ ਹੈ ਵੀ ਜਿੱਦਾਂ ਇੱਕ ਮੈਂ ਰਾਈਟਰ ਹਾਂ, ਅਹ ਮੈਂ ਇੱਕ ਡਾਇਰੈਕਟਰ ਹਾਂਗੀ, ਇਸ ਤਰ੍ਹਾਂ ਬਹੁਤ ਇੱਦਾਂ ਫਿਲਮਾਂ ਬਣਾ ਰਹੇ ਨੇਗੇ। ਜ਼ਰੂਰੀ ਨਹੀਂ ਵੀ ਹਰ ਫਿਲਮ ਜਿਹੜੀ ਆਪਣੀ ਸਿਨੇਮਾ ਤੱਕ ਪਹੁੰਚਦੀ ਹੈਗੀ, ਓ ਟੀ ਟੀ ਤੱਕ ਪਹੁੰਚਦੀ ਹੈਗੀ। ਬਹੁਤ ਲੋਕ ਸ਼ਾਰਟ ਫਿਲਮਾਂ ਬਣਾਉਂਦੇ ਨੇ, YouTube 'ਤੇ ਰਿਲੀਜ਼ ਕਰਦੇ ਨੇ, ਫਿਲਮ ਫੈਸਟੀਵਲਸ ਲਈ ਬਣਾਉਂਦੇ ਨੇਗੇ, ਤਾਂ ਉਹ ਆਪਣਾ ਹੰਡਰਡ ਪਰਸੈਂਟ ਰੱਖਦੇ ਨੇਗੇ। ਮੈਨੂੰ ਲੱਗਦਾ ਹੈਗਾ ਵੀ ਇਹ ਪਲੇਟਫਾਰਮ ਉਹਨਾਂ ਲਈ ਬਹੁਤ ਵਧੀਆ ਹੈਗਾ। ਪੰ ਪੰਦਰਾਂ ਮਿੰਟ 'ਚ, ਵੀਹ ਮਿੰਟ 'ਚ, ਅੱਧੇ ਘੰਟੇ 'ਚ, ਘੰਟੇ 'ਚ ਉਹ ਆਪਣਾ ਕੰਟੈਂਟ ਬਣਾ ਕੇ ਫੈਸਟੀਵਲਸ ਨੂੰ ਦੇ ਸਕਦੇ ਨੇਗੇ, ਤਾਂ ਕਿ ਇੱਥੇ ਜੱਜਸ ਡਿਸਾਈਡ ਕਰਨ ਵੀ ਉਹ ਕਿੰਨੇ ਕੁ ਜ਼ਿਆਦਾ ਵਧੀਆ ਕੰਮ ਕਰ ਸਕਦੇ ਨੇ। ਸੋ ਇਹ ਬਹੁਤ ਵਧੀਆ ਰਸਤਾ ਉਹਨਾਂ ਦਾ ਅੱਗੇ ਆਉਣ ਲਈ। ਸਪੈਸ਼ਲੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਇਹ ਫੈਸਟੀਵਲ ਬਠਿੰਡੇ ਹੋਣ ਜਾ ਰਿਹਾ ਹੈਗਾ। ਸੋ ਸਾਡਾ ਏਰੀਆ ਹੈਗਾ, ਜੋ ਵੀ ਇੱਥੇ ਮਿਹਨਤੀ ਬੱਚੇ ਨੇਗੇ, ਸਕ੍ਰਿਪਟਾਂ ਲਿਖ ਰਹੇ ਨੇਗੇ ਜਾਂ ਡਾਇਰੈਕਸ਼ਨ ਦੇ ਰਹੇ ਨੇ ਜਾਂ ਐਕਟਿੰਗ ਕਰਨਾ ਚਾਹੁੰਦੇ ਨੇ, ਉਹ ਪਲੀਜ਼ ਅੱਗੇ ਆਉਣ ਅਤੇ ਆਪਣੀਆਂ ਫਿਲਮਾਂ ਸਬਮਿਟ ਕਰਾਉਣ, ਤਾਂ ਕਿ ਇੱਥੇ ਉਹਨਾਂ ਨੂੰ ਅੱਗੇ ਵਧੀਆ ਰਾਹ ਮਿਲ ਸਕੇ। Thank you ਜੀ, ਸਤਿ ਸ਼੍ਰੀ ਅਕਾਲ।
ਦੂਜੇ ਕੋਈ ਨਾ।